ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਦੇ ਮਾਮਲੇ ਦੇ ਵਿੱਚ SGPC ਨੇ ਕੀਤਾ ਵੱਡਾ ਐਕਸ਼ਨ, ਆਪਣੇ ਹੀ ਤਿੰਨ ਮੁਲਾਜ਼ਮਾਂ ਨੂੰ ਕਰ ਦਿੱਤਾ ਸਸਪੈਂਡ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਦਰਬਾਰ ਸਾਹਿਬ ਦੇ ਵਿੱਚ ਇੱਕ ਫੋਟੋ ਵਾਇਰਲ ਹੋਈ ਸੀ ਕੁੜੀ ਦੀ, ਜੋ ਯੋਗਾ ਕਰਦੀ ਪਈ ਸੀ ਤੇ ਜਿਸ ਨੂੰ ਲੈ ਕੇ, ਉਸ ਫੋਟੋ ਨੂੰ ਲੈ ਕੇ ਕਾਫੀ ਵਿਵਾਦ ਵੀ ਹੋਇਆ ਸੀ, ਸਵਾਲ ਖੜੇ ਹੋਏ ਸੀ ਤੇ SGPC ਨੇ ਵੀ ਕਿਹਾ ਸੀ ਕਿ ਸਾਨੂੰ ਇਸ ਫੋਟੋ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਇਸ ਕੁੜੀ ਦੇ ਵੱਲੋਂ ਯੋਗਾ ਕੀਤਾ ਗਿਆ ਹੈ, ਕਿਉਂਕਿ ਯੋਗਾ ਕਰਨ ਵਾਲੀ ਥਾਂ ਨਹੀਂ। ਤੇ ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਸੀ ਤੇ ਜਿਸ ਤੋਂ ਬਾਅਦ ਪੁਲਿਸ ਨੇ ਉਸ ਕੁੜੀ ਤੇ 295 ਦਾ ਪਰਚਾ ਦਰਜ ਕਰ ਦਿੱਤਾ ਸੀ। ਤੇ ਹੁਣ SGPC ਨੇ ਵੀ ਵੱਡਾ ਐਕਸ਼ਨ ਕਰ ਦਿੱਤਾ ਹੈ ਆਪਣੇ ਹੀ ਮੁਲਾਜ਼ਮਾਂ ਦਾ, ਆਪਣੇ ਹੀ ਸੇਵਾਦਾਰਾਂ ਤੇ, ਜੋ ਉਸ ਵਕਤ ਉਸ ਕੁੜੀ ਦੇ ਕੋਲ ਸੀ, ਉਹਨਾਂ ਦੇ ਵੱਲੋਂ ਵੀ ਨਹੀਂ ਰੋਕਿਆ ਗਿਆ ਤੇ ਉਹਨਾਂ ਸੇਵਾਦਾਰਾਂ ਨੂੰ SGPC ਨੇ ਸਸਪੈਂਡ ਕਰ ਦਿੱਤਾ ਹੈ। ਤੁਹਾਨੂੰ ਦੱਸਦੇ ਕਿ ਇਸ ਮੌਕੇ ਨਾਲ ਹੀ ADCP Darpan Singh Ahluwalia ਦੇ ਨਾਲ ਵੀ ਮੀਡੀਆ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੁੜੀ ਨੂੰ ਘੱਟ ਤੋਂ ਘੱਟ 7 ਸਾਲ ਦੀ ਸਜ਼ਾ ਵੀ ਹੋ ਸਕਦੀ ਸੀ ਜੇਕਰ ਉਹ ਜਾਂਚ ਦੇ ਵਿੱਚ ਸ਼ਾਮਿਲ ਨਾ ਹੁੰਦੀ, ਪਰ ਹੁਣ ਉਸ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਪੁਲਿਸ ਦਾ ਤੇ ਜਾਂਚ ਦੇ ਵਿੱਚ ਸ਼ਾਮਿਲ ਹੋ ਗਈ ਹੈ ਕੁੜੀ ਜਿਸ ਨੇ ਯੋਗਾ ਕੀਤਾ ਸੀ ਦਰਬਾਰ ਸਾਹਿਬ ਦੇ ਵਿੱਚ।
ਜਿਹੜੇ ਸੰਮਨ ਕੋਤਵਾਲੀ ਥਾਣੇ ਦੇ ਕੇਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਜਿਹੜੀ ਦੋਸ਼ਣ ਹੈਗਾ, ਉਹਨੇ ਜੁਆਇਨ ਕਰ ਲਿਆ ਹੈਗਾ ਤੇ ਉਹਨਾਂ ਨੇ ਆਪਣੀ ਆਨਲਾਈਨ ਸਾਈਨ ਸਟੇਟਮੈਂਟਸ ਭੇਜ ਦਿੱਤੀਆਂ ਨੇ। ਬਾਕੀ ਦੀ ਤਫਤੀਸ਼ ਜਾਰੀ ਹੈ।
ਕੀ ਕਿਹਾ ਕਿ ਉਹਨਾਂ ਨੇ ਤਫਤੀਸ਼ ਮਤਲਬ ਕੀ ਗੱਲ?
ਦੇਖੋ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਅਸੀਂ ਨਹੀਂ ਦੱਸ ਸਕਦੇ, ਬਟ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਜਿਹੜਾ 41A CrPC ਦੇ ਤਹਿਤ ਨੋਟਿਸ ਜਾਰੀ ਕਰਦੇ ਹਾਂ ਅਸੀਂ ਅਕਿਊਜ਼ ਨੂੰ, ਅਕਿਊਜ਼ ਨੇ ਜੁਆਇਨ ਕਰ ਲਈ ਹੈਗੀ ਹੈ ਇਨਵੈਸਟੀਗੇਸ਼ਨ।
ਤੇ ਉਹ ਆਨਲਾਈਨ ਸਾਰੀ ਕੀਤੀ ਸੀ ਉਹਨਾਂ ਨੇ?
ਜੀ।
ਤੇ ਉਹਦੇ ਵਿੱਚ ਕੀ ਉਹ ਜਿਹੜੀ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਨਾਨ ਬੇਲੇਬਲ ਆਫੈਂਸ, ਉਹਦੇ ਕੀ ਅਪਡੇਟ ਹੈ?
ਜੀ। ਜੀ। ਦੇਖੋ, ਅਜੇ ਤਫਤੀਸ਼ ਜਾਰੀ ਹੈਗੀ ਹੈ। ਸਿੰਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਨੂੰ ਨੋਟਿਸ ਦੇਣਾ ਮੈਂਡੇਟਰੀ ਹੁੰਦਾ ਹੈਗਾ 7 ਸਾਲਾਂ ਤੋਂ ਘੱਟ ਦੀ ਸਜ਼ਾ ਹਰੇਕ ਵਿੱਚ, ਤੇ ਅਜੇ ਦੋਸ਼ੀ ਨੇ ਜੁਆਇਨ ਕਰ ਲਈ ਹੈ ਇਨਵੈਸਟੀਗੇਸ਼ਨ। ਅੱਗੇ ਇਨਵੈਸਟੀਗੇਸ਼ਨ ਜਿਸ ਓਰ ਆਪਣਾ ਰੁਖ ਲਏਗੀ, ਉਸੇ ਤਰੀਕੇ ਤੋਂ ਅੱਗੇ ਗ੍ਰਿਫਤਾਰੀ ਪਾਈ ਜਾਏਗੀ।
ਕਦੋਂ ਤੱਕ ਤਫਤੀਸ਼ ਪੂਰੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ?
ਅਸੀਂ ਜੰਗੀ ਪੱਧਰ ਤੇ ਕਰ ਰਹੇ ਹਾਂ ਜੀ।